ਹਾਂਜੀ ਦੋਸਤੋ, ਅੱਜ ਮੈਂ ਤੁਹਾਨੂੰ ਆਪਣਾ ਜਿਹੜਾ ਹੈਗਾ ਵਾ ਮੇਰੀ ਬੇਕਰੀ ਔਰ ਗਿਫਟ ਹਾਊਸ ਐਂਡ ਗੁਰੂ ਕਿਰਪਾ ਮੋਟਰ, ਨਾਲ ਫਾਈਨੈਂਸ ਆ, ਨਾਲ ਏਜੰਸੀ ਮੋਟਰਸਾਈਕਲਾਂ ਦੀ, ਉਹ ਦਿਖਾਲਦਾ। ਸੋਚਿਆ ਵੀ ਸਾਰੇ ਆਪਣੇ ਮਿੱਤਰਾਂ ਨੂੰ ਦਿਖਾਲਿਆ ਜਾਵੇ। ਇਹ ਆ ਜੀ ਅਲੀਵਾਲ ਆ ਸਾਡਾ ਸਾਰਾ ਕਾਰੋਬਾਰ। ਫਤਿਹਗੜ੍ਹ ਤੋਂ ਬਟਾਲਾ ਰੋਡ ਪੰਪ ਦੇ ਲਾਗੇ ਆ ਗੁਰੂ ਕਿਰਪਾ ਮੋਟਰ, ਕਾਂਗਸ ਬੇਕ ਹੱਬ ਐਂਡ ਗਿਫਟਸ। ਤੇ ਇਹ ਤੇ ਬਾਹਰ ਦਾ ਆ, ਥੱਲੇ ਏਜੰਸੀ ਆ। ਤੇ ਭਰਾਵਾਂ ਨੂੰ ਅੰਦਰੋਂ ਵੀ ਸਾਰਾ ਦਿਖਾ ਦਿੰਨੇ ਆ। ਜੇ ਮੇਰਾ ਵੀਰ ਭਰਾ ਕੋਈ ਆਏ, ਕਿਸੇ ਦਾ ਹੋਏ ਮਨ ਆਉਣ ਦਾ, ਤਾਂ ਜ਼ਰੂਰ ਦਰਸ਼ਨ ਦਿਓ ਵਿਦ ਫੈਮਿਲੀ ਫਰੈਂਡਸ ਦੇ ਨਾਲ ਵੀ। ਪਰਮਾਤਮਾ ਦੀ ਕਿਰਪਾ ਰਹੇ ਤੇ ਤੁਹਾਨੂੰ ਗਰਮੀਆਂ ਤੱਕ ਪੂਲ ਵੀ ਮਿਲ ਜੇਗਾ। ਤੇ ਇਹ ਸਾਰਾ ਅੰਦਰ ਦਾ ਵਿਊ ਹੈ ਜੀ, ਪੈਂਹਠ ਇੰਚ ਦੀ ਐਲਈਡੀ ਲੱਗੀ ਹੋਈ ਆ। ਬਾਕੀ ਐਵਰੀਥਿੰਗ ਕੋਸ਼ਿਸ਼ ਕੀਤੀ ਆ ਵੱਧ ਤੋਂ ਵੱਧ ਵੈਰਾਈਟੀ ਬੱਚਿਆਂ ਵਾਸਤੇ ਆਪਾਂ ਲਿਆ ਕੇ ਦਈਏ। ਕੇਕ, ਹਰ ਤਰ੍ਹਾਂ ਦਾ ਕੇਕ, ਇਹ ਇੱਕਦਮ ਫਰੈਸ਼, ਹਰ ਚੀਜ਼ ਫਰੈਸ਼ ਮਿਲ ਜੇਗੀ ਤੁਹਾਨੂੰ। ਕੌਫੀ ਵੀ ਅਵੇਲੇਬਲ ਆ, ਹੋਰ ਰੈਡੀਮੇਡ ਸਮਾਨ ਵੀ ਸਾਡੇ ਕੋਲ ਆ। ਇਹ ਆ ਸਾਡੀ ਕਾਫੀ ਮਸ਼ੀਨ, ਕਰੀਮ ਰੋਲ ਮੌਕੇ ਤੇ ਭਰ ਕੇ ਫਰੈਸ਼ ਕਰੀਮ ਦਈਦੀ ਆ। ਸਾਰਾ ਤੁਸੀਂ ਦੇਖ ਸਕਦੇ ਹੋ, ਕਾਫੀ ਮਸ਼ੀਨ ਆ, ਕੌਫੀ ਪੀਣ ਵਾਸਤੇ ਆ ਸਕਦੇ ਹੋ। ਫਿਰ ਇਸ ਤੋਂ ਇਲਾਵਾ ਵੱਡੀ ਚੀਜ਼ ਸਾਡੇ ਕੋਲ ਬੈਠਣ ਦਾ ਵੀ ਸਾਰਾ ਪ੍ਰਬੰਧ ਆ। ਔਰ ਜੇ ਕੋਈ ਪਰਸਨਲੀ ਆਪਣੀ ਫੈਮਿਲੀ ਨਾਲ ਆ ਕੇ ਬੈਠਣਾ ਚਾਹੁੰਦਾ, ਆਪਣਾ ਕੋਈ ਡਿਸਟਰਬ ਨਾ ਕਰੇ, ਆਪਣਾ ਕੋਈ ਸੈਲੀਬ੍ਰੇਟ ਕਰਨਾ ਚਾਹੁੰਦਾ, ਤੇ ਇਹ ਸਾਡੇ ਕੋਲ ਤੁਸੀਂ ਦੇਖ ਸਕਦੇ ਹੋ, ਇਹ ਦਰਵਾਜ਼ਾ ਤੇ ਇਹ ਕੈਬਨ ਆ। ਆਪਾਂ ਫੈਮਿਲੀ ਬੈਠ ਕੇ ਆਪਣਾ ਤੁਸੀਂ ਆਪਣਾ ਅਰਮਾਨ ਨਾਲ ਆਪਣਾ ਮਨਾ ਸਕਦੇ ਹੋ, ਕੋਈ ਵੀ ਪਾਰਟੀ ਇਵੈਂਟ ਬੈਠ ਕੇ ਖਾ ਸਕਦੇ ਹੋ, ਤੁਹਾਨੂੰ ਕੋਈ ਡਿਸਟਰਬ ਨਹੀਂ ਕਰੇਗਾ। ਬਾਕੀ ਜਨਮ ਦਿਨ ਤੇ ਕੇਕ ਦੇ ਨਾਲ ਨਾਲ ਜੇ ਤੁਹਾਨੂੰ ਜ਼ਰੂਰਤ ਆ ਕੋਈ ਗਿਫਟ ਦੇਣ ਦੀ, ਤਾਂ ਗਿਫਟ ਵੀ ਤਕਰੀਬਨ ਸਾਡੇ ਕੋਲ ਬੱਚਿਆਂ ਵਾਸਤੇ ਸਾਰੇ ਟੋਏ ਵਗੈਰਾ ਤਾਂ ਅਵੇਲੇਬਲ ਨੇ। ਔਰ ਕੋਸ਼ਿਸ਼ ਹੋਏਗੀ ਸਾਡੀ ਜਲਦ ਤੋਂ ਜਲਦ ਬਾਕੀ ਹੋਰ ਵੀ ਗਿਫਟ ਵਗੈਰਾ ਜਿਹੜੇ ਹੁੰਦੇ ਆ, ਉਹ ਵੀ ਲਿਆ ਕੇ ਦਈਏ ਤੁਹਾਨੂੰ ਸਾਰਿਆਂ ਨੂੰ। ਇਹ ਸਾਰੇ ਖਿਡੌਣੇ ਔਰ ਜੋ ਵੀ ਆ ਬਲੂਟੁੱਥ ਸਪੀਕਰ ਵਗੈਰਾ ਹੋਲਸੇਲ ਤੇ, ਡਾਟਾ ਕੇਬਲਾਂ, ਚਾਰਜਰ, ਐਵਰੀਥਿੰਗ। ਕੋਸ਼ਿਸ਼ ਸਾਡੀ ਇਹ ਹੈ ਵੀ ਹਰ ਚੀਜ਼ ਜਿਹੜੀ ਆ ਅਸੀਂ ਆਪਣੀ ਦੁਕਾਨ 'ਚ ਤੁਹਾਨੂੰ ਪ੍ਰੋਵਾਈਡ ਕਰਵਾ ਕੇ ਦਈਏ ਕਿ ਕਿਤੇ ਜਾਣ ਦੀ ਲੋੜ ਨਾ ਪਏ। ਤੇ ਹੋਰ ਵੀ ਬਾਕੀ ਕੋਸ਼ਿਸ਼ ਹੈ ਬੱਚਿਆਂ ਦਾ ਸਟੱਡੀ ਦਾ ਸਾਰਾ ਸਮਾਨ, ਈਵਨ ਜਿੱਦਾਂ ਦੇਖ ਸਕਦੇ ਹੋ ਅੱਜ ਕੱਲ੍ਹ ਲੇਟੈਸਟ ਮਾਡਲ ਦੀਆਂ ਜਿਓਮੈਟਰੀ ਬਾਕਸ ਨੇ, ਟਿਫਨ, ਈਵਨ ਆ ਸਰ ਲੇਟੈਸਟ ਜਿੰਨੀਆਂ ਮਾਡਰਨ ਜਿਓਮੈਟਰੀ ਬਾਕਸ ਨੇ ਬੱਚਿਆਂ ਦੀਆਂ, ਵੇਖ ਸਕਦੇ ਤੁਸੀਂ, ਅਲੱਗ-ਅਲੱਗ ਮਾਡਲ ਸਾਰੇ ਬੱਚਿਆਂ ਦੇ ਵਾਸਤੇ ਹਰ ਤਰ੍ਹਾਂ ਦੀ ਜਿਓਮੈਟਰੀ ਬਾਕਸ। ਤੇ ਆਪਾਂ ਕੋ ਟਿਫਨ ਐਂਡ ਵਾਟਰ ਬੋਟਲ ਵਗੈਰਾ ਸਭ ਕੁਝ ਅਵੇਲੇਬਲ ਆ। ਹੋਰ ਬੈਠਣ ਵਾਸਤੇ ਗੁੱਡ ਸਪੇਸ ਆਪਣੇ ਕੋਲ, ਸਾਰੇ ਸੋਫਾ ਹੀ ਆ, ਕੋਈ ਚੇਅਰ ਚੂਰ ਵਾਲਾ ਨਹੀਂ ਗਾ ਸਿਸਟਮ ਹੈਗਾ। ਔਰ ਈਵਨ ਹਰ ਤਰ੍ਹਾਂ ਦਾ ਸਾਡੇ ਕੋਲ ਬਣਾਉਣ ਵਾਸਤੇ ਵੀ ਇੱਕਦਮ ਲੇਟੈਸਟ ਖੁੱਲਾ ਕਿਚਨ ਆ। ਕੋਈ ਥੋੜੀ ਕਿਤੇ ਕਿਚਨ ਨਹੀਂ ਦਿਖਾਉਂਦਾ, ਪਰ ਸਾਡੇ ਕਿਚਨ ਦੀ ਤੁਸੀਂ ਸਫਾਈ ਦੇਖ ਸਕਦੇ ਹੋ, ਬਿਲਕੁਲ ਫਰੈਸ਼ ਖੁੱਲਾ ਕਿਚਨ ਆ। ਆਹ ਸਾਹਮਣੇ ਪੀਜ਼ਾ ਮਸ਼ੀਨ, ਜੋ ਵੀ ਬਣਨਾ ਸਾਰਾ ਫਰਾਈ, ਹਰ ਇੱਕ ਚੀਜ਼ ਅਵੇਲੇਬਲ ਆ। ਕੋਈ ਇਦਾਂ ਦੀ ਗੱਲ ਨਹੀਂ ਵੀ ਆਪਾਂ ਬਣਦਾ ਲਾਂਭੇ ਹੋਏ ਸਮਾਨ ਤੇ ਖਵਾਈਏ ਲਾਂਭੇ, ਸਭ ਕੁਝ ਤੁਹਾਡੇ ਸਾਹਮਣੇ ਐ ਬਿਲਕੁਲ ਹਾਜ਼ਰ ਆ, ਠੀਕ ਹੈ। ਕੋਈ ਇਹ ਚੋਲਾ ਨਹੀਂ। ਤਾਂ ਮੇਰਾ ਵੀਰ ਕਦੀ ਕਿਸੇ ਦਾ ਪ੍ਰੋਗਰਾਮ ਬਣੇ, ਕੋਈ ਦਿਲ ਕਰੇ ਆਉਣ ਨੂੰ, ਤਾਂ ਅਲੀਵਾਲ ਬਟਾਲੇ ਤੋਂ ਫਤਿਹਗੜ੍ਹ ਰੋਡ ਦੇ ਪੰਪ ਦੇ ਲਾਗੇ ਬਾਈ ਸਟਾਰਟਿੰਗ 'ਚ ਹੀ ਬਾਈਪਾਸ ਲਾਗੇ ਸਾਡੀ ਲੋਕੇਸ਼ਨ ਆ। ਤੇ ਗੂਗਲ ਤੇ ਸਰਚ ਮਾਰਿਆ ਲੱਭ ਜਾਏਗਾ Kang bake and gift, Kang bake hub and gifts, ਜਦੋਂ ਮਰਜ਼ੀ ਆ ਸਕਦੇ ਹੋ। ਤੇ ਸੋ ਅੱਜ ਦਾ ਫਰਜ਼ ਸੀ ਮੇਰਾ ਇੰਨਾ ਕੁ ਤੁਹਾਨੂੰ ਦਿਖਾਲਦੇ ਆ ਤੇ ਕੋਈ ਵੀਰ ਭਰਾ ਨੇ ਕਿਤੇ ਆਉਣਾ ਹੋਏ ਤੇ ਕੋਈ ਖੁੰਝ ਨਾ ਜਾਏ। ਧੰਨਵਾਦ ਦਾ। ਬਾਕੀ ਕੋਸ਼ਿਸ਼ ਕਰਦੇ ਰਹਾਂਗੇ, ਜੋ ਜੋ ਹੋਰ ਆਈਟਮਾਂ ਪੈਂਦੀਆਂ ਰਹਿਣਗੀਆਂ ਰੂਬਰੂ ਸਾਰਿਆਂ ਦੇ ਤੁਹਾਡੇ ਅਸੀਂ ਕਰਦੇ ਰਵਾਂਗੇ। ਜੋ ਕਿਸੇ ਨੇ ਕਦੀ ਲੈਣਾ ਹੋਏ, ਜਿਹਦਾ ਸੀਜ਼ਨ ਚੱਲ ਰਿਹਾ ਹੈ ਸਕੂਲਾਂ ਦਾ, ਹਰ ਤਰ੍ਹਾਂ ਦੀ ਲੇਟੈਸਟ ਜਿਓਮੈਟਰੀ ਬਾਕਸ, ਈਵਨ ਇਹ ਸਾਰੀਆਂ ਚੀਜ਼ਾਂ ਸਾਡੇ ਕੋਲ ਹੋਲਸੇਲ ਦੇ ਮਿਲਣਗੀਆਂ ਤੁਹਾਨੂੰ। ਇਹ ਸਾਰਾ ਜੋ ਟੋਏ ਵਗੈਰਾ ਹੈਗੇ ਆ, ਤੁਸੀਂ ਚੈੱਕ ਕਰ ਸਕਦੇ ਹੋ। ਈਵਨ ਸ਼ਹਿਰ ਨਾਲੋਂ ਵੀ ਸਸਤੇ ਅਸੀਂ ਦੇਵਾਂਗੇ। ਈਵਨ ਇਹ ਵੀ ਜੋ ਵੀ ਆ ਮੋਬਾਈਲਾਂ ਦਾ ਜੋ ਵੀ ਚਾਰਜ ਵਗੈਰਾ, ਲੀਡਾਂ ਵਗੈਰਾ, ਫੋਨਾਂ ਨਾਲ ਜਿਹੜੀ ਅਟੈਚ ਆ, ਜਿੰਨੀ ਸਿਸਟਮ ਸਾਰਾ, ਇਹ ਸਾਰੇ ਸਾਡੇ ਕੋਲ ਹੋਲਸੇਲ ਤੇ ਅਵੇਲੇਬਲ ਆ। ਜਦੋਂ ਚਾਹੋ ਆਓ ਤੇ ਆਪਣਾ ਫਾਇਦਾ ਉਠਾ ਸਕਦੇ ਹੋ ਤੁਸੀਂ। ਬਹੁਤ ਬਹੁਤ ਧੰਨਵਾਦ। ਵੀਡੀਓ ਜ਼ਿਆਦਾ ਲੰਬੀ ਨਾ ਹੋ ਜੇ, ਪੰਜ ਸੱਤ ਪੰਜ ਛੇ ਮਿੰਟ ਤੋਂ ਫਿਰ ਵੀ ਨਾ ਨਾ ਕਰਦੇ ਪੰਜ ਛੇ ਮਿੰਟ ਦੀ ਬਣ ਜਾਂਦੀ ਹੈ। ਸੋ ਧੰਨਵਾਦ ਦੋਸਤੋ, ਫਿਰ ਮਿਲਦੇ ਆ, ਨਵਾਂ ਸਟਾਕ ਆਉਂਦਾ ਤਾਂ ਤੁਹਾਡੇ ਸਾਹਮਣੇ ਫਿਰ ਰੂਬਰੂ ਕਰਾਂਗੇ। ਸੋ ਧੰਨਵਾਦ ਜੀ।